ਧੰਨ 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 ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ, ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਦੇ ਗ੍ਰਹਿ ਵਿਖੇ ਇੱਕ ਬੇਟੀ ਤੇ ਚਾਰ ਪੁੱਤਰ ਜਿਹੜੇ ਨੇ, ਉਹ ਜਨਮ ਲੈ ਚੁੱਕੇ ਹੋਏ ਨੇ। ਬੇਟੀ ਜਿਹੜੀ ਹੈ, ਉਹਦਾ ਨਾਂ ਬੀਬੀ ਵੀਰੋ ਹੈ। ਵੱਡੇ ਪੁੱਤਰ ਬਾਬਾ ਗੁਰਦਿੱਤਾ ਜੀ ਨੇ। ਉਹਨਾਂ ਤੋਂ ਬਾਅਦ ਜੋ ਕਿ ਬਾਬਾ ਜੋ ਕਿ ਅਣੀ ਰਾਏ ਨੇ, ਸੂਰਜਮੱਲ ਹੈ ਤੇ ਸਭ ਤੋਂ ਚੌਥੇ ਨੰਬਰ ਤੇ ਬਾਬਾ ਅਟਲ ਜੀ ਨੇ। ਸਤਿਗੁਰ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਵਿਆਹ ਜਿਹੜਾ ਹੈ, ਉਹ ਮਾਤਾ ਨਾਨਕੀ ਦੇ ਨਾਲ, ਮਾਤਾ ਮਰਵਾਹੀ ਦੇ ਨਾਲ, ਗੁਰੂ ਪਿਆਰਿਓ, ਜੋ ਕਿ ਮਾਤਾ ਦਮੋਦਰੀ ਜੀ ਦੇ ਨਾਲ, ਇਹ ਤਿੰਨ ਮਹਿਲ ਗੁਰੂ ਕੇ ਹਨ। ਇਹਨਾਂ ਵਿੱਚੋਂ ਮਾਤਾ ਨਾਨਕੀ ਜਿਹੜੀ ਏ, ਉਹ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਮਾਤਾ ਬਣੇ ਨੇ। ਉਹਨਾਂ ਤੋਂ ਇੱਕ ਬੇਟੇ ਨੇ ਪਹਿਲਾਂ ਜਨਮ ਲਿਆ ਹੋਇਆ ਹੈ, ਜਿਹਨਾਂ ਦਾ ਨਾਮ ਬਾਬਾ ਅਟਲ ਜੀ ਹੈ। ਆਪ ਭਲੀ ਪ੍ਰਕਾਰ ਉਹਨਾਂ ਦੇ ਨਾਮ ਨੂੰ ਸਾਰੀਆਂ ਨਾਨਕ ਨਾਮ ਲੇਵਾ ਸੰਗਤਾਂ ਜਾਣਦੀਆਂ ਨੇ, ਸਮਝਦੀਆਂ ਨੇ। ਉਹਨਾਂ ਦੇ ਗ੍ਰਹਿ ਵਿਖੇ ਹੀ ਜੋ ਗੁਰੂ ਪਾਤਸ਼ਾਹ ਗੁਰੂ ਹਰਗੋਬਿੰਦ ਤੇਗ ਬਹਾਦਰ ਸਾਹਿਬ ਜੀ 5 ਵਿਸਾਖ 1678 ਸੰਮਤ ਬਿਕਰਮੀ, 1 ਅਪ੍ਰੈਲ ਤੇ 1621 ਸੰਨ ਨੂੰ ਜੋ ਅੰਮ੍ਰਿਤਸਰ ਦੇ ਪਾਵਨ ਸ਼ਹਿਰ ਵਿੱਚ ਗੁਰੂ ਕੇ ਮਹਿਲ ਵਿੱਚ ਸਤਿਗੁਰੂ ਨੇ ਅੰਮ੍ਰਿਤ ਵੇਲੇ ਆਪ ਜੋ ਅਵਤਾਰ ਧਾਰਨ ਕੀਤਾ। ਸਤਿਗੁਰ ਪਾਤਸ਼ਾਹ ਦਾ ਸੇਵਕ ਇੱਕ ਮੇਵੜਾ ਜਿਹੜਾ ਸੀ, ਘਰੋਂ ਇਹ ਖਬਰ ਲੈ ਕੇ ਤੇ ਦਰਬਾਰ ਸਾਹਿਬ ਪਹੁੰਚਿਆ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੋ ਉਸ ਵਕਤ ਦਰਬਾਰ 'ਚ ਬੈਠੇ ਕੀਰਤਨ ਸ਼ਰਵਣ ਕਰ ਰਹੇ ਸਨ। ਜਦੋਂ ਮੇਵੜੇ ਨੇ ਕੋਲ ਜਾ ਕੇ ਬੇਨਤੀ ਕੀਤੀ, ਸਤਿਗੁਰੂ, ਆਪ ਜੀ ਦੇ ਗ੍ਰਹਿ ਵਿਖੇ ਪੰਜਵੇਂ ਸਾਹਿਬਜ਼ਾਦੇ ਨੇ ਜਨਮ ਲਿਆ ਹੈ, ਅਵਤਾਰ ਧਾਰਨ ਕੀਤਾ ਹੈ। ਤੋ ਕਹਿੰਦੇ ਨੇ ਗੁਰੂ ਪਾਤਸ਼ਾਹ, ਜਦੋਂ ਕੀਰਤਨ ਦੀ ਸਮਾਪਤੀ ਹੋਈ, ਭਾਵ ਆਸਾ ਜੀ ਦੀ ਵਾਰ ਦਾ ਭੋਗ ਪਿਆ, ਤੇ ਗੁਰੂ ਪਾਤਸ਼ਾਹ ਜੀ ਮਹਾਰਾਜ ਭਾਈ ਬਿਧੀ ਚੰਦ ਤੇ ਭਾਈ ਜੇਠਾ ਜੀ ਨੂੰ ਆਪਣੇ ਨਾਲ ਲੈ ਕੇ ਤੇ ਮਹਿਲਾਂ ਵਾਲੇ ਪਾਸੇ ਆ ਗਏ, ਗੁਰੂ ਕੇ ਮਹਿਲ ਉਸ ਜਗ੍ਹਾ ਤੇ ਆ ਗਏ। ਜਦੋਂ ਪਹੁੰਚੇ ਨੇ ਤੇ ਸਾਹਿਬਜ਼ਾਦੇ ਦੇ ਦਰਸ਼ਨ ਦੀਦਾਰੇ ਕੀਤੇ ਨੇ, ਉਸ ਵਕਤ ਮਾਤਾ ਨਾਨਕੀ ਦੀ ਗੋਦ ਵਿੱਚੋਂ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਆਪਣੇ ਇਸ ਪੰਜਵੇਂ ਬੇਟੇ ਨੂੰ ਆਪਣੇ ਕਰ ਕਮਲਾਂ ਵਿੱਚ ਲੈ ਲਿਆ। ਤੇ ਕਹਿੰਦੇ ਨੇ ਉਸ ਵਕਤ ਇੰਨੇ ਪਿਆਰ ਵਿੱਚ ਆਏ, ਤੇ ਬੜੇ ਪਿਆਰ ਸਹਿਤ ਇਹਨਾਂ ਨੇ ਸਾਹਿਬਜ਼ਾਦੇ ਨੂੰ, ਪੰਜਵੇਂ ਬੇਟੇ ਨੂੰ ਸੀਸ ਝੁਕਾਇਆ, ਭਾਵ ਕੀ ਕਿ ਨਮਸਕਾਰ ਕੀਤੀ। ਇਹ ਗੱਲ ਜਦੋਂ ਭਾਈ ਬਿਧੀ ਚੰਦ ਨੇ ਤੱਕੀ ਨਾ, ਤੇ ਗੁਰੂ ਪਾਤਸ਼ਾਹ ਨੂੰ ਸਵਾਲ ਕਰ ਦਿੱਤਾ, ਕਹਿਣ ਲੱਗਾ, ਪਾਤਸ਼ਾਹ, ਆਪ ਜੀ ਦੇ ਗ੍ਰਹਿ ਵਿਖੇ ਚਾਰ ਬੇਟੇ ਪਹਿਲਾਂ ਵੀ ਹੋਏ ਨੇ, ਪਰ ਕਦੀ ਇਹ ਕਾਰਜ ਉਹਨਾਂ ਦੇ ਨਾਲ ਕਦੇ ਨਹੀਂ ਕੀਤਾ ਕਿ ਬੇਟਾ ਹੋਇਆ ਹੋਵੇ ਤੇ ਉਹਨੂੰ ਨਮਸਕਾਰ ਕੀਤੀ ਜਾਏ, ਉਹਨੂੰ ਸੀਸ ਝੁਕਾਇਆ ਜਾ ਸਕੇ। ਤਾਂ ਸਤਿਗੁਰ ਪਾਤਸ਼ਾਹ ਤੇ ਕਹਿਣ ਲੱਗੇ, ਭਾਈ ਬਿਧੀ ਚੰਦ, ਤੇਰੇ ਨਾਲ ਬਚਨ ਕਰਦੇ ਹਾਂ ਇਹ ਜਿਹੜੇ ਭਾਈ ਸਾਹਿਬਜ਼ਾਦਾ ਆਇਆ ਏ, ਮਹਾਨ ਕਾਰਨਾਮੇ ਕਰਨ ਵਾਲਾ ਹੈ। ਇਹ ਤੇ ਮਾਲਕ ਪਾਰਬ੍ਰਹਮ ਪਰਮੇਸ਼ਰ ਦੀ ਬੜੀ ਕਿਰਪਾ ਹੈ, ਜਿਸ ਨੇ ਅੱਜ ਦੇ ਦਿਨ ਭਾਈ ਜੋ ਇਹ ਅਵਤਾਰ ਧਾਰਨ ਕੀਤਾ ਏ। ਇਸ ਸਬੰਧ ਵਿੱਚ ਗੁਰੂ ਪਿਆਰ ਵਾਲਿਓ, ਜੋ ਬਹੁਤ ਸੋਹਣੇ ਬਚਨ ਜਿਹੜੇ ਨੇ ਕਿਸੇ ਨੇ ਲਿਖੇ ਨੇ, ਚੜ੍ਹਿਓ ਦਿਵਸ ਗੁਰੂ ਜੀ ਸੁਣਿਓ, ਜੇਠੇ ਬਿਧੀਏ ਸੰਗ। ਭਾਈ ਜੇਠਾ ਜੀ, ਭਾਈ ਬਿਧੀਆ ਜੀ ਜਦੋਂ ਕੋਲ ਬੈਠੇ ਸਨ, ਇਹਨਾਂ ਨੂੰ ਨਾਲ ਲੈ ਕੇ ਹੀ ਤੇ ਮਹਿਲਾਂ ਵਿੱਚ ਆ ਗਏ ਸਨ। ਤੇ ਲਿਖਾਰੀ ਲਿਖਦਾ ਹੈ, ਕਹਿੰਦੇ ਨੇ, ਚੜ੍ਹਿਓ ਦਿਵਸ ਗੁਰੂ ਜੀ ਸੁਣਿਓ, ਜੇਠੇ ਬਿਧੀਏ ਸੰਗ, ਆਏ ਮਹਿਲੀ ਗਾਵਹੀ ਤ੍ਰਿਆ ਧਾਰ ਆਨੰਦ। ਜਦੋਂ ਘਰ 'ਚ ਪਹੁੰਚੇ ਤੇ ਅੱਗੇ ਬੀਬੀਆਂ ਜਿਹੜੀਆਂ ਸਨ, ਬਹੁਤ ਮਿੱਠੇ ਮਿੱਠੇ ਸੋਹਣੇ ਸੋਹਣੇ ਗੀਤ ਜਿਹੜੇ ਕਿ ਗਾ ਰਹੀਆਂ ਸਨ। ਤਬ ਗੁਰ ਸਿਸ ਕੋ ਬੰਦਨਾ ਕੀਤੀ। ਸਿਸ ਦਾ ਭਾਵ ਹੈ ਪੁੱਤਰ, ਬੱਚੇ ਨੂੰ ਨਮਸਕਾਰ ਕੀਤੀ। ਬੰਦਨਾ ਦਾ ਭਾਵ ਕੀ ਹੈ? ਨਮਸਕਾਰ। ਕਹਿੰਦੇ ਨੇ, ਤਬ ਗੁਰ ਸਿਸ ਕੋ ਬੰਦਨਾ ਕੀਨੀ, ਕੀਨੀ ਹੱਥ ਹਿਤ ਲਾਏ, ਬਿਧੀਆ ਕਹੈ ਕਸ ਬੰਦਨਾ ਕੀ, ਕਹੋ ਮੋਹਿ ਸਭ ਭਾਏ। ਤੇ ਸਵਾਲ ਕਰਤਾ ਭਾਈ ਬਿਧੀ ਚੰਦ ਨੇ, ਸਤਿਗੁਰੂ, ਇਹ ਕਿਉਂ ਨਮਸਕਾਰ ਕੀਤੀ ਏ, ਕਿਉਂ ਐਸਾ ਸੀਸ ਨਿਵਾਇਆ ਏ? ਤੇ ਗੁਰੂ ਪਾਤਸ਼ਾਹ ਕਹਿਣ ਲੱਗੇ, ਤਬ ਗੁਰ ਕਹੈ ਇਹ ਗੁਰ ਭਏ ਪਾਂਚ ਸੁਤਨ ਮੈਂ ਜਾਨ। ਕਹਿਣ ਲੱਗੇ, ਪੰਜਵਾਂ ਸੁੱਤਰ ਪੈਦਾ ਹੋਇਆ ਪੁੱਤਰ, ਦੀਨ ਰਛ ਸੰਕਟ ਹਰੈ ਸਦਾ ਜਹੀ ਪਹਿਚਾਨ। ਕਹਿਣ ਲੱਗੇ, ਬਿਧੀ ਚੰਦ, ਇਹ ਜਿਹੜਾ ਨਾ ਦੀਨਾਂ ਦੀ ਰੱਖਿਆ ਕਰਨ ਵਾਲਾ ਏ, ਉਹਨਾਂ ਦੇ ਦੁੱਖ ਦੂਰ ਕਰਨ ਵਾਲਾ ਹੈ, ਆਈ ਬਿਪਤਾ ਨੂੰ ਭੰਨਣ ਵਾਲਾ ਹੈ, ਸਦਾ ਯਹੀ ਪਹਿਚਾਨ। ਆਪਣੇ ਜੀਵਨ ਵਿੱਚ ਇਹ ਕਾਰਜ ਐਸੇ ਕਰਦੇ ਰਹਿਣਗੇ, ਇਹ ਗੱਲ ਸਮਝ ਲੈ। ਭਾਈ ਬਿਧੀ ਚੰਦ ਨੇ ਜਦੋਂ ਗੁਰੂ ਪਾਤਸ਼ਾਹ ਜੀ ਮਹਾਰਾਜ ਦੇ ਕੋਲੋਂ ਇਹ ਪਾਵਨ ਬਚਨ ਸੁਣੇ ਤੇ ਕਹਿੰਦੇ ਨੇ, ਬਾਲਕ ਜਨਮਿਓ ਭਇਓ ਆਨੰਦ, ਰਖੋਏ ਤਬ ਹਿਤ ਜਗ ਬੀਰਜ ਹਿੰਦ, ਜਿਨ ਕੇ ਸਮ ਜਗ ਭਇਓ ਨਾ ਕੋਏ, ਪਰ ਹਿਤ ਸੀਸ ਦਿਓ ਜਿਨ ਜੋਏ। ਕਹਿੰਦੇ ਨੇ ਇਹ ਐਸਾ ਬਾਲਕ ਹੈ ਜੋ ਪਰਾਇਆਂ ਵਾਸਤੇ ਆਪਣਾ ਸੀਸ ਦਾਨ ਪ੍ਰਦਾਨ ਕਰੇਗਾ, ਬਲੀਦਾਨ ਕਰੇਗਾ। ਭਾ ਮੰਗਲ ਦੀਵਨ ਮੈਂ ਘਣੋ, ਬਿਨਸਤ ਧਰਮ ਰਾਖਹਿ ਭਣੋ। ਭਾਈ, ਇਹ ਜਿਹੜਾ ਕਿ ਜਾਂਦਾ ਧਰਮ ਜਿਹੜਾ ਹੈ, ਹੁਣ ਬਚਾ ਲਵੇਗਾ। ਐਸੇ ਬੋਲਾਂ ਦੇ ਵਿੱਚ ਗੁਰੂ ਪਾਤਸ਼ਾਹ ਨੇ ਭਾਈ ਜੇਠਾ ਜੀ, ਭਾਈ ਬਿਧੀਆ ਜੀ ਤੇ ਜਿਹੜੇ ਹੋਰ ਉੱਥੇ ਸੱਜਣ ਮਿੱਤਰ ਜੋ ਕਿ ਇਕੱਤਰ ਸਨ, ਉਹਨਾਂ ਨੂੰ ਸੁਣਾਣਾ ਕੀਤਾ ਤੇ ਕਹਿੰਦੇ ਨੇ, ਉਸ ਇਹ ਵੀ ਬਚਨ ਕੀਤਾ, ਸ਼੍ਰੀ ਸਤਿਗੁਰ ਤਬ ਹਿਰਦੈ ਵਿਚਾਰਾ, ਇਸ ਕੇ ਉਪਜੈ ਬਲੀ ਉਦਾਰਾ। ਦੇਖੋ ਕਿਤਨੀ ਵੱਡੀ ਗੱਲ ਕਵੀਆਂ ਨੇ ਜਾਂ ਇਤਿਹਾਸਕਾਰਾਂ ਨੇ ਆਪਣੇ ਵੱਲੋਂ ਜੋ ਗੁਰੂ ਪਾਤਸ਼ਾਹ ਦੇ ਕੋਲੋਂ ਜੋ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਵਾਸਤੇ ਬਚਨ ਜਿਹੜੇ ਨੇ ਕੁਹਾਏ ਨੇ। ਕੀ ਕੁਹਾਇਆ? ਕਹਿਣ ਲੱਗੇ ਗੁਰੂ ਤੇਗ ਬਹਾਦਰ, ਆਪਣਾ ਗੁਰੂ ਹਰਗੋਬਿੰਦ ਪਾਤਸ਼ਾਹ, ਬਿਧੀਆ ਜੀ, ਜੇਠਾ ਜੀ, ਭਾਈ ਇਹਨਾਂ ਦੇ ਘਰ ਵੀ ਅੱਗੋਂ ਜਿਹੜਾ ਪੁੱਤਰ ਹੋਵੇਗਾ, ਇੱਕ ਮਹਾਨ ਬਲੀ ਤੇ ਯੋਧਾ ਹੋਵੇਗਾ। ਸੁਣੋ ਗੁਰੂ ਪਾਤਸ਼ਾਹ ਦੇ ਪਾਵਨ ਬਚਨ, ਸ੍ਰੀ ਸਤਿਗੁਰੂ ਤਬ ਹਿਰਦੇ ਵਿਚਾਰਾ, ਇਸ ਕੇ ਉਪਜੈ ਬਲੀ ਉਦਾਰਾ। ਕਹਿੰਦੇ ਨੇ ਇੱਕ ਬਹੁਤ ਵੱਡਾ ਉਦਾਰ ਦਿਲ ਵਾਲਾ ਬਲੀ ਯੋਧਾ ਪੈਦਾ ਹੋਏਗਾ। ਰਣ ਬਹਾਦਰੀ ਕਰੈ ਬਢੇਰੀ, ਇਹ ਨਿਰਭੈ ਜਰ ਤੁਰਕ ਅਖੇਰੀ। ਕਹਿੰਦੇ ਨੇ ਐਸਾ ਨਿਰਭਉ ਯੋਧਾ ਇਹ ਹੋਵੇਗਾ, ਇਹਦੇ ਘਰ ਜਿਹੜਾ ਬੇਟਾ ਹੋਵੇਗਾ, ਜੋ ਜ਼ਾਲਮਾਂ ਦੀ ਜੜ੍ਹ ਉਖੇੜਨ ਵਾਲਾ, ਪਾਪ ਦਾ ਨਾਸ਼ ਕਰਨ ਵਾਲਾ, ਇਸ ਤਰ੍ਹਾਂ ਦਾ ਉਹ ਬਲੀ ਮਹਾਨ ਸੂਰਮਾ ਹੋਵੇਗਾ। ਸੁਤ ਬਹਾਦਰੀ ਤੇਗ ਕਰੇ ਹੈ। ਇਹ ਬੇਟਾ ਜਿਹੜਾ ਹੈ ਨਾ, ਇਹ ਭਾਈ ਤੇ ਇਹਨਾਂ ਦੇ ਬੇਟਾ ਘਰ ਹੋਵੇਗਾ, ਦੋਵੇਂ ਮਹਾਬਲੀ ਤੇਗ ਚਲਾਉਣ ਵਾਲੇ ਹੋਣਗੇ। ਛਤਰ ਬ੍ਰਿੰਦ ਕੋ ਜੰਗ ਖਪੈ ਹੈ। ਅਨੇਕਾਂ ਹੀ ਸ਼ਤਰੂਆਂ ਨੂੰ, ਜ਼ਾਲਮਾਂ ਨੂੰ ਮੈਦਾਨੇ ਜੰਗ ਵਿੱਚ ਢਹਿ ਢੇਰੀ ਕਰ ਦੇਣਗੇ। ਜਾਂ ਤੇ ਤੇਗ ਬਹਾਦਰ ਨਾਮ, ਬੱਚੇ ਦਾ ਨਾਮ ਕੀ ਰੱਖਿਆ ਗਿਆ? ਜਦੋਂ ਘਰ ਪਰਿਵਾਰ ਵਿੱਚ ਇਸ ਤਰ੍ਹਾਂ ਦੀ ਚੋਣ ਕੀਤੀ ਜਾਂਦੀ ਹੈ ਤੇ ਮੁਖਾਰਬਿੰਦ ਤੋਂ ਗੁਰੂ ਪਾਤਸ਼ਾਹ ਨੇ ਕੀ ਬਚਨ ਕੀਤਾ, ਇਸ ਦਾ ਨਾਮ ਤੇਗ ਬਹਾਦਰ ਰੱਖਿਆ ਜਾਂਦਾ ਹੈ। ਧਰਿਓ ਵਿਚਾਰ ਗੁਰੂ ਅਬਿਰਾਮ, ਸਤਿਗੁਰ ਪਾਤਸ਼ਾਹ ਨੇ ਇਹ ਵਿਚਾਰ ਕੇ ਤੇ ਨਾਮ ਤੇਗ ਬਹਾਦਰ ਰੱਖਿਆ। ਗੁਰੂ ਪਿਆਰ ਵਾਲਿਓ, ਇੱਕ ਗੱਲ ਵਿਚਾਰਨ ਵਾਲੀ, ਕੁਝ ਐਸੇ ਸਰੋਤ ਵੀ ਮਿਲਦੇ ਨੇ ਜਿੱਥੇ ਇਹ ਕਹਿ ਦਿੱਤਾ ਗਿਆ ਕਿ ਗੁਰੂ ਪਾਤਸ਼ਾਹ ਨੇ ਆਪਣੇ ਪੰਜਵੇਂ ਬੇਟੇ ਦਾ ਨਾਮ ਜਿਹੜਾ ਸੀ ਉਹ ਤਿਆਗ ਮੱਲ ਰੱਖਿਆ। ਪਰ ਗੁਰੂ ਪਿਆਰਿਓ, ਅਸਲ ਵਿੱਚ ਜੇਕਰ ਆਪਾਂ ਵਿਚਾਰ ਕਰੀਏ, ਸੋਚਣ ਦਾ ਯਤਨ ਕਰੀਏ, ਤੇ ਫਿਰ ਸਾਡੇ ਕੋਲ ਇਹ ਵਿਚਾਰ ਆਉਂਦੀ ਹੈ ਕਿਹੜੀ, ਕਿ ਗੁਰੂ ਪਾਤਸ਼ਾਹ ਨੇ ਜੇਕਰ ਤੇਗ ਬਹਾਦਰ ਨਾਮ ਰੱਖਿਆ ਹੈ ਤੇ ਜੇ ਕੋਈ ਸੋਚ ਕੇ ਵਿਚਾਰ ਕੇ ਰੱਖਿਆ ਹੋਵੇਗਾ ਨਾ। ਇਹ ਤੇ ਹੈ ਨਹੀਂ ਅੱਜ ਹੋਰ ਨਾਂ ਰੱਖ ਲਿਆ, ਕੱਲ੍ਹ ਨੂੰ ਹੋਰ ਨਾਂ ਰੱਖ ਲਿਆ। ਕਹਿ ਦਿੱਤਾ ਜਾਂਦਾ ਹੈ ਕਰਤਾਰਪੁਰ ਦੀ ਜੰਗ ਵਿੱਚ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਜੋ ਤੇਗ ਦੇ ਜੌਹਰ ਦਿਖਾਏ ਤੇ ਗੁਰੂ ਪਾਤਸ਼ਾਹ ਨੇ ਤਿਆਗ ਮੱਲ ਤੋਂ ਤੇਗ ਬਹਾਦਰ ਕਹਿ ਦਿੱਤਾ। ਨਹੀਂ, ਐਸਾ ਨਹੀਂ ਹੋ ਸਕਦਾ। ਗੁਰੂ ਪਾਤਸ਼ਾਹ ਨੇ ਜੋ ਵਿਚਾਰ ਕੇ ਰੱਖਿਆ ਨਾਂ, ਉਹ ਸਹੀ ਨਾਂ ਰੱਖਿਆ ਹੀ ਹੋਵੇਗਾ, ਤਾਂ ਹੀ ਤੇਗ ਬਹਾਦਰ ਕਿਹਾ ਨਾ। ਤੇ ਗੁਰੂ ਪਿਆਰਿਓ, ਸਤਿਗੁਰ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਅੱਜ ਅਵਤਾਰ ਧਾਰਨ ਕੀਤਾ ਹੈ, ਔਰ ਗੁਰੂ ਪਿਆਰਿਓ, ਇਹਨਾਂ ਨੂੰ ਜੋ ਕਿ ਸਤਿਗੁਰ ਪਾਤਸ਼ਾਹ ਨੇ ਅੱਗੋਂ ਵਿਦਿਆ ਦਾ ਪ੍ਰਬੰਧ ਕਰਨਾ ਚਾਹਿਆ, ਤੇ ਬਾਬਾ ਬੁੱਢਾ ਜੀ, ਜਿਨ੍ਹਾਂ ਦੇ ਅੱਜ ਗੁਰੂ ਪਿਆਰਿਓ ਆਪਾਂ ਉਹਨਾਂ ਦਾ ਬਰਸੀ ਦਿਹਾੜਾ, ਉਹਨਾਂ ਦਾ ਅੱਜ ਦਾ ਜੋਤੀ ਜੋਤ ਸਮਾਨ ਦਿਹਾੜਾ ਸਮੁੱਚੀਆਂ ਥਾਵਾਂ ਦੇ ਉੱਤੇ ਬੜੇ ਪਿਆਰ ਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਉਹਨਾਂ ਦੇ ਹੱਥੀਂ ਜੋ ਕਿ ਇਹ ਵਿਦਿਆ ਦੀ ਦਾਤ ਜਿਹੜੀ ਸੀ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਨੇ ਦਿਵਾਣੀ ਚਾਹੀ ਔਰ ਕਿਹਾ, ਬਚਨ ਕੀਤਾ, ਬਾਬਾ ਜੀ, ਜਿਵੇਂ ਸਾਡੇ ਉੱਤੇ ਕਿਰਪਾ ਕੀਤੀ ਹੈ, ਸਾਨੂੰ ਜਿਵੇਂ ਧਰਮ ਦੀ ਸਿੱਖਿਆ ਦਿੱਤੀ, ਬਾਣੀ ਨਾਲ ਜੋੜਨ ਦਾ ਯਤਨ ਕੀਤਾ ਹੈ, ਇਵੇਂ ਕਰੋ ਕਿ ਸਾਹਿਬਜ਼ਾਦੇ ਨੂੰ ਵੀ, ਤੇਗ ਬਹਾਦਰ ਨੂੰ ਵੀ ਹੁਣ ਇਉਂ ਕਰੋ, ਇਹਨੂੰ ਵੀ ਵਿਦਿਆ ਦਾਤ ਤੇ ਪ੍ਰਦਾਨ ਕਰੋ। ਬਾਬਾ ਬੁੱਢਾ ਜੀ ਕਹਿਣ ਲੱਗੇ, ਸਤਿਗੁਰੂ ਜੀ, ਮੈਂ ਤੇ ਜਮਾਂਦਰੋਂ ਹੀ ਅਨਪੜ੍ਹ ਹਾਂ, ਮੈਂ ਤੇ ਪੜ੍ਹਿਆ ਹੀ ਕੋਈ ਨਹੀਂ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਕਹਿੰਦੇ ਨੇ, ਬਾਬਾ ਜੀ, ਤੁਸੀਂ ਉਹ ਵਿਦਿਆ ਪੜ੍ਹਾਓ ਨਾ ਜਿਹੜੀ ਗੁਰੂ ਨਾਨਕ ਪਾਤਸ਼ਾਹ ਨੇ ਤੁਹਾਨੂੰ ਪੜ੍ਹਾਈ ਸੀ। ਇੱਕ ਵਾਰ ਰਸਨਾ ਕਰੋ ਪਵਿੱਤਰ ਹੈ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਮਾਤਾ ਪਿਤਾ ਕਿੰਨੇ ਚੰਗੇ ਨੇ। ਮੈਨੂੰ ਦੇਸ਼ ਵਿਦੇਸ਼ 'ਚ ਜਾਣ ਦਾ ਮੌਕਾ ਮਿਲਿਆ ਔਰ ਗੁਰਦੁਆਰਿਆਂ ਦੇ ਅੰਦਰ ਜੋ ਕਿ ਧਰਮ ਦੀਆਂ ਕਲਾਸਾਂ ਜੋ ਕਿ ਲੱਗਦੀਆਂ ਨੇ, ਗੁਰਮਤਿ ਦੀਆਂ ਕਲਾਸਾਂ ਲੱਗਦੀਆਂ ਨੇ, ਵੇਖਿਆ ਜਿਨ੍ਹਾਂ ਮਾਤਾ ਪਿਤਾ ਦੇ ਮਨ ਵਿੱਚ ਆਪਣੇ ਬੱਚਿਆਂ ਨੂੰ ਇਹ ਧਰਮ ਦੇ ਖਿਆਲ ਦੇਣੇ ਹੋਣ, ਵਿਦਿਆ ਦੇਣੀ ਹੋਵੇ, ਤੇ ਉਹ ਗੁਰਮਤਿ ਦੀਆਂ ਕਲਾਸਾਂ ਵਿੱਚ ਆਪ ਛੱਡਣ ਵਾਸਤੇ ਆਉਂਦੇ ਨੇ, ਫਿਰ ਲੈ ਕੇ ਵੀ ਜਾਂਦੇ ਨੇ। ਮਨ ਦੀ ਭਾਵਨਾ ਹੈ ਕਿ ਬੱਚੇ ਨੂੰ ਇਸ ਪਾਸੇ ਵੀ ਗਿਆਨ ਹੋਣਾ ਚਾਹੀਦਾ ਹੈ। ਅਸੀਂ ਕਿਸ ਧਰਮ ਦਾ ਸੰਬੰਧ ਰੱਖਦੇ ਹਾਂ, ਸਾਡੇ ਧਰਮ ਦੀ ਖੂਬੀ ਕੀ ਹੈਗੀ ਹੈ, ਸਾਡੇ ਧਰਮ ਦੇ ਅੰਦਰ ਕੀ ਕੁਝ ਹੈ, ਅਸੀਂ ਕਿਸੇ ਨੂੰ ਦੱਸਣ ਵਾਲੇ ਬਣ ਸਕੀਏ, ਕਿਸੇ ਨਾਲ ਸਾਂਝ ਪਾ ਸਕੀਏ। ਤਾਂ ਗੁਰੂ ਪਿਆਰਿਓ, ਇੰਨਾ ਪਿਆਰ ਜਿਨ੍ਹਾਂ ਦੇ ਮਨਾਂ ਵਿੱਚ ਹੁੰਦਾ ਹੈ, ਉਹ ਬੱਚਿਆਂ ਦੀ ਪਰਵਰਿਸ਼ ਕਰਦੇ ਨੇ ਔਰ ਉਹਨਾਂ ਨੂੰ ਆਪਣੇ ਇਸ ਰਾਹ 'ਤੇ ਪਾਉਣ ਵਾਸਤੇ ਗੁਰਮਤਿ ਦੀਆਂ ਕਲਾਸਾਂ ਵਿੱਚ ਜਾਂ ਕਿਸੇ ਸਿਆਣੇ ਪੁਰਸ਼ ਕੋਲ, ਗਿਆਨੀ ਕੋਲ, ਵਿਦਵਾਨ ਸੱਜਣ ਕੋਲ ਆਪਣੇ ਬੱਚਿਆਂ ਨੂੰ ਬਿਠਾ ਕੇ ਤੇ ਉਹਨੂੰ ਧਰਮ ਦੀ ਸਿੱਖਿਆ, ਬਾਣੀ ਦੀ ਸਿੱਖਿਆ ਦੇਣ ਦਾ ਯਤਨ ਕਰਦੇ ਨੇ। ਤੇ ਗੁਰੂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਉਹਨਾਂ ਨੇ ਵੀ ਫਿਰ ਸਾਹਿਬਜ਼ਾਦਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਨੂੰ ਵਿਦਿਆ ਦਾ ਪ੍ਰਬੰਧ ਜਿਹੜਾ ਸੀ ਬਾਬਾ ਬੁੱਢਾ ਜੀ ਰਾਹੀਂ ਦੇਣਾ ਚਾਹਿਆ। ਤੇ ਬਾਬਾ ਬੁੱਢਾ ਜੀ ਜਿਹਨੇ ਜ਼ਿਕਰ ਕੀਤਾ ਹੈ, ਅੱਜ ਉਹਨਾਂ ਦਾ ਜੋਤੀ ਜੋਤ ਸਮਾਣ ਹੈ, ਪਿਆਨਾ ਕਰਨ ਦਾ ਦਿਨ ਹੈ। ਤੇ ਸਤਿਗੁਰੂ ਪਾਤਸ਼ਾਹ ਨੂੰ ਬਾਬਾ ਜੀ ਨੇ ਇੱਕ ਬਚਨ ਕੀਤਾ ਸੀ, ਸਤਿਗੁਰੂ, ਮੈਂ ਹੁਣ ਬਿਰਧ ਬਹੁਤ ਹੋ ਗਿਆ, ਬਜ਼ੁਰਗ ਬਹੁਤ ਹੋ ਗਿਆ, ਤੇ ਪਾਤਸ਼ਾਹ, ਮੈਂ ਹੁਣ ਨਗਰ ਆਪਣੇ ਵਾਪਸ ਜਾਣਾ ਚਾਹੁੰਦਾ ਵਾਂ। ਤੇ ਗੁਰੂ ਪਾਤਸ਼ਾਹ ਜੀ, ਮੇਰੀ ਇੱਕ ਬੇਨਤੀ ਹੈ, ਮੇਰੀ ਇੱਕ ਭਾਵਨਾ ਹੈ। ਕਹਿੰਦੇ, ਦੱਸੋ ਬਾਬਾ ਜੀ, ਤੁਹਾਡੇ ਕੀ ਵਿਚਾਰ ਹੈ, ਕੀ ਕਹਿਣਾ ਚਾਹੁੰਦੇ ਹੋ? ਨਿਸ਼ੰਗ ਹੋ ਕੇ ਕਹੋ ਜੋ ਕੁਝ ਕਹਿਣਾ ਚਾਹੁੰਦੇ ਹੋ। ਕਹਿੰਦੇ, ਬਸ ਸਤਿਗੁਰੂ, ਜਿਸ ਵਕਤ ਮੇਰਾ ਅੰਤ ਸਮਾਂ ਆਵੇ ਤੇ ਮੈਂ ਚਾਹੁੰਦਾ ਵਾਂ ਉਸ ਵਕਤ ਤੁਸੀਂ ਮੇਰੇ ਕੋਲ ਹਾਜ਼ਰ ਹੋਵੋ। ਗੁਰੂ ਪਿਆਰ ਵਾਲਿਓ, ਗੁਰੂ ਦਾ ਪਿਆਰ ਤੇ ਸਿੱਖ ਦਾ ਪਿਆਰ ਸੁਣੋ ਤੇ ਦੇਖੋ ਕਿ ਕਿਤਨੀ ਭਾਵਨਾ, ਕਿਤਨਾ ਪਿਆਰ ਹੈ। ਸਾਰੀ ਜ਼ਿੰਦਗੀ ਜਿਹੜੀ ਬਾਬਾ ਬੁੱਢਾ ਜੀ ਨੇ ਗੁਰੂ ਨਾਨਕ ਦੇ ਦਰਬਾਰ 'ਚ ਵੱਖ-ਵੱਖ ਗੁਰੂਆਂ ਦੇ ਅੰਦਰ ਜਦੋਂ ਜੋਤ ਟਿਕੀ ਹੈ ਵਾਰੀ ਸੇਤੀ, ਉੱਥੇ ਉੱਥੇ ਸੇਵਾ ਕੀਤੀ ਹੈ। 120 ਸਾਲ ਦੀ ਉਮਰ ਵਿੱਚ, 25 ਸਾਲ ਦੀ ਉਮਰ ਤੀਕਰ ਉਹਨਾਂ ਨੇ ਗੁਰੂ ਘਰ 'ਚ ਸੇਵਾ ਕੀਤੀ ਹੈ। ਤੇ ਗੁਰੂ ਪਿਆਰਿਓ, 12 ਸਾਲ ਦੀ ਉਮਰ ਸੀ ਜਦੋਂ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਚਰਨ ਸ਼ਰਨ ਵਿੱਚ ਆਏ ਨੇ। ਤੇ ਫਿਰ ਹੋਇਆ ਕਿ 125 ਸਾਲ ਦੀ ਉਮਰ ਵਿੱਚ ਉਹਨਾਂ ਨੇ ਸੱਚਖੰਡ ਪਿਆਨਾ ਕੀਤਾ ਹੈ। 113 ਸਾਲ ਲਗਾਤਾਰ ਜੋ ਕਿ ਪੰਜਾਂ ਗੁਰੂਆਂ ਦੀ ਚਰਨ ਸ਼ਰਨ ਵਿੱਚ ਰਹੇ ਨੇ, ਛੇ ਗੁਰੂਆਂ ਦੇ ਚਰਨ ਸ਼ਰਨ ਵਿੱਚ ਰਹੇ ਨੇ ਔਰ ਉਹਨਾਂ ਨੇ ਇਹ ਬਚਨ ਕੀਤਾ, ਕਹਿਣ ਲੱਗੇ, ਸਾਹਿਬ, ਮੇਰੀ ਇਹ ਭਾਵਨਾ ਹੈ, ਅੰਤ ਸਮੇਂ ਆਪ ਮੇਰੇ ਕੋਲ ਹੋਵੋ।
ਸਤਿਗੁਰ ਪਾਤਸ਼ਾਹ ਨੇ ਬਚਨ ਸੁਣਿਆ ਤੇ ਕਹਿਣ ਲੱਗੇ, ਬਾਬਾ ਜੀ, ਜਿਵੇਂ ਤੁਹਾਡੀ ਭਾਵਨਾ ਹੈ, ਕਰਤਾਰ ਪੂਰੀ ਕਰੇਗਾ। ਤੇ ਗੁਰੂ ਪਾਤਸ਼ਾਹ ਜੋ ਰਮਦਾਸ ਪਹੁੰਚ ਗਏ, ਕਿਉਂਕਿ ਬਾਬਾ ਜੀ ਆਪਣੇ ਕੱਥੂ ਨੰਗਲ ਤੋਂ ਇੱਥੇ ਰਮਦਾਸ, ਜੋ ਡੇਰਾ ਬਾਬਾ ਨਾਨਕ ਦੇ ਨੇੜੇ ਪੈਂਦਾ ਹੈ, ਇਸ ਜਗ੍ਹਾ ਆ ਚੁੱਕੇ ਹੋਏ ਸਨ। ਤੇ ਹੋਇਆ ਕਿ ਇੱਥੇ ਪਹੁੰਚ ਗਏ। ਜਦੋਂ ਪਹੁੰਚੇ ਨੇ, ਇੱਕ ਦੋ ਦਿਨ ਰਹੇ ਨੇ, ਆਖਰਕਾਰ ਅੱਜ ਦਾ ਉਹ ਦਿਨ ਆ ਗਿਆ ਤੇ ਬਾਬਾ ਬੁੱਢਾ ਜੀ ਜੋ ਕਿ ਆਪਣੇ ਆਸਣ ਤੇ ਬਿਰਾਜਮਾਨ ਨੇ ਤੇ ਗੁਰੂ ਸਾਹਿਬ ਆਏ ਨੇ, ਕੋਲ ਬੈਠੇ ਨੇ ਤੇ ਬਾਬਾ ਬੁੱਢਾ ਜੀ ਦਾ ਸੀਸ ਆਪਣੀ ਝੋਲੀ ਵਿੱਚ ਰੱਖ ਲਿਆ। ਗੁਰੂ ਪਿਆਰੋ, ਵਿਚਾਰੋ, ਸਿੱਖ ਤੇ ਗੁਰੂ ਦਾ ਪਿਆਰ ਕੈਸਾ ਹੈਗਾ ਹੈ। ਪਰ ਅਸੀਂ ਗੁਰੂ ਨੂੰ ਸ਼ਾਇਦ ਸਮਝਿਆ ਨਹੀਂ, ਗੁਰੂ ਦੇ ਨੇੜੇ ਬੈਠਣ ਵਾਸਤੇ ਤਿਆਰ ਨਹੀਂ। ਬੈਠਦੇ ਵੀ ਹਾਂ ਦਰਬਾਰ ਵਿੱਚ, ਪਰ ਸਾਡੀਆਂ ਗੱਲਾਂ ਦੁਨਿਆਵੀ ਚੱਲਦੀਆਂ ਨੇ। ਕਦੀ ਚੱਲ ਰਹੇ ਕੀਰਤਨ ਵਾਲੇ ਪਾਸੇ, ਬਾਣੀ ਦੇ ਪਾਠ ਪਠਨ ਵਾਲੇ ਪਾਸੇ, ਕਥਾ ਵਾਲੇ ਪਾਸੇ ਅਸੀਂ ਧਿਆਨ ਦੇਣ ਦਾ ਯਤਨ ਹੀ ਨਹੀਂ ਕੀਤਾ ਕਿ ਗੁਰੂ ਸਾਡਾ ਕੀ ਕਹਿ ਰਿਹਾ ਜਾਂ ਗੁਰੂ ਦੀ ਗੱਲ ਸਾਨੂੰ ਬਾਣੀ ਰਾਹੀਂ ਕੀ ਸੁਣਾਈ ਜਾ ਰਹੀ ਹੈ, ਗੁਰੂ ਦੇ ਸ਼ਬਦ ਸਾਡੇ ਵਾਸਤੇ ਕੀ ਕਹਿ ਰਿਹਾ ਹੈ। ਤੇ ਗੁਰੂ ਪਿਆਰਿਓ, ਜਦੋਂ ਗੁਰੂ ਘਰ ਵਿੱਚ ਜਾਈਏ ਨੇ ਤੇ ਬਾ ਸਬਰ ਤੇ ਸੰਤੋਖ ਨਾਲ ਬੈਠ ਕੇ ਤੇ ਗੁਰੂ ਕੇ ਬਚਨ ਤੇ ਬਾਣੀ ਨਾਲ ਆਪਣਾ ਸੰਬੰਧ ਪਾਓ। ਗੁਰੂ ਨੇ ਕਿੰਨਾ ਪਿਆਰ ਜਤਾਇਆ, ਬਾਬਾ ਜੀ ਦੇ ਸੀਸ ਨੂੰ ਆਪਣੀ ਗੋਦ ਵਿੱਚ ਰੱਖ ਲਿਆ। ਆਖਰੀ ਸਾਹ ਜਿਹੜੇ ਨੇ, ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਉਹਨਾਂ ਦੀ ਗੋਦੀ ਵਿੱਚ ਲਏ ਨੇ। ਅੱਜ ਉਹਨਾਂ ਨੇ ਜੋਤੀ ਜੋਤ ਸਮਾਣਾ ਕੀਤਾ ਹੈ। ਔਰ ਜਿਸ ਵਕਤ ਉਹਨਾਂ ਦਾ ਇਹ ਅੰਤਮ ਜਿਹੜਾ ਸਮਾਂ ਸੀ, ਉਸ ਵਕਤ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਆਪਣਾ ਮੋਢਾ ਵੀ ਦਿੱਤਾ ਹੈ ਔਰ ਸ਼ਮਸ਼ਾਨ ਘਾਟ ਤੱਕ ਲੈ ਕੇ ਗਏ ਨੇ। ਤੇ ਗੁਰੂ ਪਿਆਰਿਓ, ਇਹ ਕਿੰਨਾ ਪਿਆਰ ਸੀ, ਕਿੰਨਾ ਸਤਿਕਾਰ ਸੀ। ਐਸੇ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ, ਉਹਨਾਂ ਦੇ ਪੰਜਵੇਂ ਬੇਟੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਉਹਨਾਂ ਦੇ ਪਾਵਨ ਜੀਵਨ ਦੇ ਨਾਲ ਆਪ ਜੀ ਦੀ ਸਾਂਝ ਕਰਾਉਣ ਵਾਸਤੇ ਇਹ ਯਤਨ ਕੀਤਾ ਜਾ ਰਿਹਾ ਹੈ। ਤੇ ਗੁਰੂ ਪਿਆਰ ਵਾਲਿਓ, ਆਪ ਜੀ ਨੇ ਇਹ ਜਿਹੜੇ ਬਚਨ ਨੇ, 14-15 ਮਿੰਟ ਆਪ ਜੀ ਨਾਲ ਰਿਕਾਰਡਿੰਗ ਹੋਈ ਹੈ, ਆਪ ਜੀ ਨੇ ਸ਼ਰਵਣ ਕਰਨੇ। ਕੁਝ ਨਾ ਕੁਝ ਸਮਾਂ ਰੋਜ਼ਾਨਾ ਹੀ ਆਪ ਜੀ ਦੀ ਸੇਵਾ ਵਿੱਚ ਇਹ ਰਿਕਾਰਡਿੰਗ ਕਰਕੇ ਤੇ ਸੈਂਡ ਕੀਤੀ ਜਾਇਆ ਕਰੇਗੀ। ਬਹੁਤਾ ਨਹੀਂ ਤੇ ਜਿੰਨਾ ਕੁ ਦਾਸ ਨੂੰ ਗਿਆਨ ਹੋਵੇਗਾ, ਓਨਾ ਸਾਂਝ ਪਾਵਾਂਗਾ। ਉਹ 'ਚ ਤੁਹਾਨੂੰ ਵੀ ਬਹੁਤ ਜ਼ਿਆਦਾ ਕਿ ਭਾਈ ਸੋਝੀ ਇਤਿਹਾਸ, ਗੁਰੂਆਂ ਦਾ ਜੀਵਨ ਪ੍ਰਾਪਤ ਹੋਵੇਗਾ, ਗੁਰੂਆਂ ਦੇ ਕੌਤਕ, ਉਹਨਾਂ ਦੇ ਬਖਸ਼ਿਸ਼ਾਂ ਤੇ ਰਹਿਮਤਾਂ ਪ੍ਰਾਪਤ ਹੋਣਗੀਆਂ। ਅੱਜ ਇੰਨੇ ਬਚਨ ਪ੍ਰਵਾਨ, ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਅਵਤਾਰ ਹੋਣ ਦੀਆਂ ਆਪ ਜੀ ਨੂੰ ਲੱਖ ਲੱਖ ਖੁਸ਼ੀਆਂ ਹੋਣ। ਇਹ ਕਿਉਂ ਕਿ ਅੱਜ ਉਹਨਾਂ ਦੇ ਅਵਤਾਰ ਹੋਣ ਤੀਕਰ ਹੀ ਆਪਾਂ ਕਥਾ ਕੀਤੀ ਹੈ, ਕਿਉਂਕਿ ਮਨਾਇਆ ਤੇ ਸ਼ਹੀਦੀ ਦਿਹਾੜਾ ਜਾ ਰਿਹਾ ਹੈ, ਪਰ ਅੱਗੇ ਜਾ ਕੇ ਅਖੀਰ ਤੇ ਉਹ ਆਉਣਾ ਹੈ। ਇਹ ਅੱਜ ਦੀ ਆਰੰਭਤਾ ਜਿਹੜੀ ਹੈ, ਉਹ ਜਨਮ ਦੇ ਪ੍ਰਕਰਨ ਦੇ ਨਾਲ ਸੰਬੰਧ ਰੱਖਦੀ ਹੋਈ ਤੁਹਾਡੇ ਨਾਲ ਵਿਚਾਰੀ ਹੈ। ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।